ਇਹ ਤਸਵੀਰਾਂ ਜੋ ਤੁਸੀਂ ਦੇਖੀਆਂ, ਇਹ Punjab ਦੇ ਵੱਖ-ਵੱਖ ਹਿੱਸਿਆਂ ਤੋਂ ਆਈਆਂ ਨੇ। Punjab ਦਾ ਹਾਲ ਬਦਲ ਗਿਆ ਕਿਉਂਕਿ ਮੌਸਮ ਦਾ ਮਿਜਾਜ਼ ਬਦਲ ਗਿਆ। Punjab ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਭਾਰੀ ਮੀਂਹ ਤਾਂ ਪਿਆ ਹੀ, ਨਾਲ ਹੀ ਗੜੇਮਾਰੀ ਵੀ ਹੋ ਰਹੀ ਹੈ। ਇਹ ਤਸਵੀਰਾਂ Punjab ਦੇ ਵੱਖ-ਵੱਖ ਹਿੱਸਿਆਂ ਦੀਆਂ ਨੇ। ਕਿਤੇ ਫਸਲਾਂ ਦੇ ਵਿੱਚ ਗੜੇ ਪਏ ਨੇ ਤਾਂ ਕਿਤੇ ਲੋਕਾਂ ਦੇ ਘਰਾਂ ਦੀਆਂ ਛੱਤਾਂ ਤੇ ਗੜਿਆਂ ਦਾ ਢੇਰ ਲੱਗ ਗਿਆ। ਰਾਜਧਾਨੀ ਚੰਡੀਗੜ੍ਹ ਦੀਆਂ ਤਸਵੀਰਾਂ ਵੀ ਦੇਖੋ, ਇੱਥੇ ਸਵੇਰ ਤੋਂ ਮੀਂਹ ਪੈ ਰਿਹਾ ਸੀ ਤੇ ਫਿਰ ਗੜੇਮਾਰੀ ਹੋਣੀ ਸ਼ੁਰੂ ਹੋ ਗਈ। ਗਿਆਰਾਂ ਵਜੇ ਤੋਂ ਬਾਅਦ ਖੂਬ ਗੜੇਮਾਰੀ ਇੱਥੇ ਹੋਈ ਹੈ। ਤਾਂ ਉਧਰ ਹਿਮਾਚਲ ਪ੍ਰਦੇਸ਼ ਦੇ ਵਿੱਚ ਬਰਫ਼ਬਾਰੀ ਵੀ ਖੂਬ ਹੋ ਰਹੀ ਹੈ। ਇਸ ਦੇ ਨਾਲ ਸੁੱਕੀ ਠੰਡ ਤੋਂ ਲੋਕਾਂ ਨੂੰ ਰਾਹਤ ਜ਼ਰੂਰ ਮਿਲੀ ਕਿਉਂਕਿ ਪਹਿਲਾਂ ਬਹੁਤ ਧੁੰਦ ਸੀ, ਵਿਜ਼ਿਬਿਲਟੀ ਘੱਟ ਸੀ, ਹਾਦਸੇ ਪੇਸ਼ ਆ ਰਹੇ ਸਨ ਤੇ ਲੋਕ ਠੰਡ ਕਰਕੇ ਪਰੇਸ਼ਾਨ ਵੀ ਖੂਬ ਸਨ। ਪਰ ਹੁਣ ਮੀਂਹ ਪਿਆ, ਪਰ ਮੀਂਹ ਦੇ ਨਾਲ ਨਾਲ ਗੜੇਮਾਰੀ ਵਾਲੀ ਮੁਸ਼ਕਿਲ ਵੀ ਆ ਗਈ ਹੈ, ਜਿਸ ਕਰਕੇ ਫਸਲਾਂ ਨੂੰ ਵੀ ਨੁਕਸਾਨ ਹੈ। ਤਸਵੀਰਾਂ ਤੁਸੀਂ ਖੰਨਾ ਦੀਆਂ ਦੇਖ ਰਹੇ ਹੋ, ਜਿੱਥੇ ਫਸਲਾਂ ਦੇ ਵਿੱਚ ਗੜੇਮਾਰੀ ਹੋਈ ਹੈ, ਜਿਸ ਕਰਕੇ ਕਿਸਾਨਾਂ ਦਾ ਨੁਕਸਾਨ ਹੈ। ਮੀਂਹ ਦੇ ਨਾਲ ਜ਼ਰੂਰ ਰਾਹਤ ਸੀ, ਕਿਸਾਨਾਂ ਨੂੰ ਫਾਇਦਾ ਹੋਣਾ ਸੀ, ਪਰ ਗੜੇਮਾਰੀ ਕਰਕੇ ਨੁਕਸਾਨ ਹੋਵੇਗਾ। ਤਾਂ ਉਧਰ ਜੋ ਲੋਕ ਨੇ ਉਹ ਵੀ ਪਰੇਸ਼ਾਨ ਨੇ ਕਿਉਂਕਿ ਜ਼ਿਆਦਾ ਗੜੇਮਾਰੀ ਦਾ ਨੁਕਸਾਨ ਹੋਣਾ ਹੈ। ਹਰਿਆਣਾ, Punjab ਦੇ ਵਿੱਚ ਮੀਂਹ ਵੀ ਜਾਰੀ ਹੈ ਤੇ ਗੜੇਮਾਰੀ ਵੀ ਜਾਰੀ ਹੈ। ਗੜੇਮਾਰੀ ਅਤੇ ਮੀਂਹ ਦੀ ਵਜ੍ਹਾ ਵੈਸਟਰਨ ਡਿਸਟਰਬੈਂਸ ਦੱਸੀ ਜਾ ਰਹੀ ਹੈ। ਉੱਤਰ ਭਾਰਤ ਦੇ ਵਿੱਚ ਵੈਸਟਰਨ ਡਿਸਟਰਬੈਂਸ ਦੇ ਐਕਟਿਵ ਹੋਣ ਕਰਕੇ ਪਿਛਲੇ ਛੱਤੀ ਘੰਟਿਆਂ ਤੋਂ ਪਹਾੜੀ ਇਲਾਕਿਆਂ ਦੇ ਵਿੱਚ ਬਰਫ਼ਬਾਰੀ ਤੇ ਮੈਦਾਨੀ ਇਲਾਕਿਆਂ ਦੇ ਵਿੱਚ ਬਾਰਿਸ਼ ਹੋ ਰਹੀ ਹੈ, ਗੜੇਮਾਰੀ ਹੋ ਰਹੀ ਹੈ। Punjab, ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਕਈ ਥਾਵਾਂ ਤੇ ਸਵੇਰ ਤੋਂ ਹੀ ਮੀਂਹ ਪੈ ਰਿਹਾ ਹੈ। ਹਰਿਆਣਾ ਦੇ ਅੰਬਾਲਾ ਤੇ Punjab ਦੇ ਲੁਧਿਆਣਾ ਤੇ ਮੋਗਾ ਦੇ ਵਿੱਚ ਗੜੇ ਪਏ ਨੇ। ਨਾ ਸਿਰਫ ਮੋਗਾ ਤੇ ਲੁਧਿਆਣਾ ਬਲਕਿ Punjab ਦੇ ਕਈ ਅਜਿਹੇ ਇਲਾਕੇ ਨੇ ਜਿੱਥੇ ਗੜੇਮਾਰੀ ਹੋਈ ਹੈ। ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਕਪੂਰਥਲਾ, ਜਲੰਧਰ, ਲੁਧਿਆਣਾ, ਫਤਿਹਗੜ੍ਹ, ਰੂਪਨਗਰ, ਪਟਿਆਲਾ ਤੇ ਮਲੇਰਕੋਟਲਾ ਦੇ ਵਿੱਚ ਮੀਂਹ ਦਾ ਔਰੇਂਜ ਅਲਰਟ ਹੈ। ਹਿਮਾਚਲ ਦੇ ਵਿੱਚ ਅੱਜ ਹੇਠਲੇ ਇਲਾਕਿਆਂ ਦੇ ਵਿੱਚ ਵੀ ਬਰਫ਼ਬਾਰੀ ਦੀ ਸੰਭਾਵਨਾ ਹੈ। ਮੌਸਮ ਵਿਭਾਗ ਦੇ ਮੁਤਾਬਿਕ ਦੂਜਾ ਵੈਸਟਰਨ ਡਿਸਟਰਬੈਂਸ ਤਿੰਨ ਫਰਵਰੀ ਤੋਂ ਐਕਟਿਵ ਹੋ ਜਾਏਗਾ, ਜਿਸ ਕਰਕੇ ਬਰਫ਼ਬਾਰੀ ਹੋਰ ਹੋਏਗੀ। ਹਾਲਾਂਕਿ ਜਨਵਰੀ ਦੇ ਵਿੱਚ ਸੁੱਕੀ ਠੰਡ ਪਈ, ਉਸ ਵੇਲੇ ਨਾ ਮੀਂਹ ਪਿਆ ਤੇ ਨਾ ਹੀ ਬਰਫ਼ਬਾਰੀ ਹੋਈ। ਬਾਗਬਾਨ ਤੇ ਕਿਸਾਨ ਚਾਹੁੰਦੇ ਸਨ ਕਿ ਜੋ ਉੱਪਰਲੇ ਇਲਾਕੇ ਨੇ, ਪਹਾੜੀ ਇਲਾਕੇ ਨੇ, ਉੱਥੇ ਬਰਫ਼ਬਾਰੀ ਹੋਵੇ ਤੇ ਮੈਦਾਨੀ ਇਲਾਕਿਆਂ 'ਚ ਮੀਂਹ ਪਵੇ, ਪਰ ਹੁਣ ਮੀਂਹ ਵੀ ਪਿਆ ਹੈ, ਬਰਫ਼ਬਾਰੀ ਵੀ ਹੋਈ ਹੈ, ਪਰ ਜੋ ਗੜੇਮਾਰੀ ਹੋਈ ਹੈ ਉਹ ਨੁਕਸਾਨਦਾਇਕ ਹੈ।